ਸੀ ਜਿਹੜੀ ਅੱਜ ਕੱਲ ਮਹਿੰਮ ਚੱਲ ਰਹੀ ਆ ਮੁੱਖ ਮੰਤਰੀ ਸਾਡੇ ਪੰਜਾਬ ਸ਼੍ਰੀ ਭਗਵੰਤ ਸਿੰਘ ਮਾਨ ਜੀ ਉਹ ਨਸ਼ਾ ਜੁੱਧ ਨਸ਼ਿਆਂ ਵਿਰੋਧ ਉਹਦੇ ਤਹਿਤ ਜਿਹੜੀ ਆ ਸਾਡੇ ਅੱਗੇ ਵੀ ਕਾਫੀ ਰਿਕਵਰੀਸ ਹੋਈਆਂ ਉਸਦੇ ਤਹਿਤ ਹੀ ਸਾਡੇ ਮਾਨਯੋਗ ਡੀਜੀਪੀ ਸਰਦੀਆਂ ਹਦਿਤਾ ਮਾਨਯੋਗ ਸਾਡੇ ਡੀਆਈਜੀ ਬਾਰਡਰ ਰੇਂਜ ਦਾ ਨਾਨਕ ਸਿੰਘ ਜੀ ਉਹਨਾਂ ਦੀ ਹਦਿਤਾ ਤੇ ਸਾਡੇ ਮਾਨਯੋਗ ਐਸਐਸਪੀ ਸਾਫ ਸਦਾ ਮਲੇਂਦਰ ਸਿੰਘ ਜੀ ਹਦਿਤਾ ਤੇ ਸਾਡੇ ਜਿਹੜੀ ਆ ਕ੍ਰਿੰਦਾ ਪੁਲਿਸ ਦੀ ਪਾਰਟੀ ਇਸ ਵਿੱਚ ਰਾਜਵੀਰ ਸਿੰਘ ਚੌਂਕੀ ਇੰਚਾਰਜ ਜਿਹੜੇ ਕਾਨ ਕਰੋ ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਇਸ ਜਿਹੜੀ ਪਦਾਰਥਾਂ ਦੇ ਸਮਾਂ ਵਿੱਚ ਡਿਫੈਂਸ ਟ੍ਰੇਨ ਤੋਂ ਜਿਹੜਾ ਅਟਾਰੀ ਨੂੰ ਜਾਂਦਾ ਹੈ ਰਸਤਾ ਡਿਫੈਂਸ ਟ੍ਰੇਨ ਦਾ ਇੱਕ ਨੌਜਵਾਨ ਉੱਥੇ ਨਸ਼ੇ ਦੀ ਖੇਪ ਲੈ ਕੇ ਆ ਰਿਹਾ ਉਸ ਇਨਫਾਰਮੇਸ਼ਨ ਦੇ ਤਹਿਤ ਉਹਨੂੰ ਇੰਟਰਪਟ ਕਰਕੇ ਜਦੋਂ ਰੋਕਿਆ ਮੋਟਰਸਾਈਕਲ ਸਮੇਤ ਤਾਂ ਉਸ ਦੀ ਤਲਾਸ਼ੀ ਲੈਣ ਤੇ ਉਸ ਦੇ ਕੋਲੋਂ 1 ਕਿਲੋ 800 ਗ੍ਰਾਮ ਜਿਹੜੀ ਹੈ ਹੈਰੋਨ ਬਰਾਮਦ ਕੀਤੀ ਗਈ ਹੈ ਸਾਡੇ ਘ੍ਰਿੰਡੇ ਚ ਮਕਦਮਾ ਨੰਬਰ ਜਿਹੜਾ ਵਾ ਇਹਦੇ ਤੇ ਦਰਜ ਕੀਤਾ ਗਿਆ 246 ਜਰਮ 21C 6185 ਐਨਡੀਪੀਐਸ ਇਹ ਦਰਜ ਕੀਤਾ ਗਿਆ ਮਨਪ੍ਰੀਤ ਮਨੂਆ ਜਿਹੜਾ ਪੁੱਤਰ ਜਸਬੀਰ ਸਿੰਘ ਵਾਸੀ ਜਠੌੜ ਥਾਣਾ ਘਰੰਡੇ ਦਾ ਰਹਿਣ ਵਾਲਾ ਸਰ ਕਹਿੰਦੇ ਟੱਚ ਦੇ ਵਿੱਚ ਸੀ ਵੀਏ ਨੌਲਮਾ ਇਹ ਜੇਲ੍ਹ ਚ ਇੱਕ ਬਿਠਾਇਆ ਸਵੇ ਨਾਂ ਨਹੀਂ ਡਿਸਕਲੋਸ ਕਰਨਾ ਉਹਨੂੰ ਅਸੀਂ ਨਾਮਿਨੇਟ ਕਰਕੇ ਲੈਵਾਂਗੇ ਇਹਦਾ ਫਰੈਂਡ ਹੈ ਉਹਨੇ ਵੀ ਅੱਗੇ ਕੀ ਕਨਸਾਈਨਮੈਂਟਸ ਮਂਗਾਈਆਂ ਉਹਦੇ ਹੀ ਕਹਿਣ ਤੇ ਜਿਹੜੀ ਇਹ ਨਮੋਹ ਸੀ ਸਰ ਪਹਿਲੇ ਵੀ ਕਿੰਨੇ ਪਰਚੇ ਇਹਦੇ ਤੇ ਪਰਚਾ ਕੋਈ ਨਹੀਂ ਆ ਲੇਕਿਨ ਕਨਸਾਈਨਮੈਂਟ ਮੰਗਾ ਚੁੱਕਾ ਹੈ ਤੇ ਨਾਮਜ਼ਦ ਨਹੀਂ ਸੀ ਹੋਇਆ ਹੈ ਕਿ ਜਿਹੜਾ ਇਹ ਨਾਮਜ਼ਦ ਹੋਵੇ ਸਰ ਕਿੰਨੀਆਂ ਕਨਸਾਈਨਮੈਂਟਾਂ ਦੇ ਲੋਕ ਗਵਾ ਕੇ ਅੱਗੇ ਡਿਲੀਵਰ ਕਰ ਦਗੇ ਰਹੀਆਂ ਨੇ ਜੀ ਅਜੇ ਤੱਕ ਤੇਨੇ ਇੱਕ ਦਸੀਏ ਬਾਕੀ ਇਹਦਾ ਅਜ ਰਿਮਾਂਡ ਲੈਣਾ ਉਸ ਤੋਂ ਬਾਅਦ ਦੀ ਪੁੱਛਗਿਛ ਕਰਕੇ ਤੇ ਉਹਨੂੰ ਨਾਮਿਨੇਟ ਕਰਾਂਗੇ ਜਿਹਦੇ ਕਹਿਨ ਤੇ ਮਾਰੋ ਸਰ ਇਹਨਾਂ ਦੱਸਿਓ ਕਿ ਇਹਦੇ ਕੋਲ ਕੰਮ ਕਰ ਰਹੇ ਸੀ ਜੀ ਤਕਰੀਬਨ 6 ਮਹੀਨੇ ਹੋ ਗਏ ਨੇ ਉਹ ਬੰਦਾ ਜੇਲ੍ਹ 'ਚ ਆ ਉਸਦੇ ਸੰਪਰਕ 'ਚ ਸੀਗਾ ਐ ਸਰ ਇਹ ਹੋਰ ਕਿਹਦੇ ਸਾਥ ਸੀ ਲੇਕਿਨ ਸਾਹ ਇਹਦੇ ਸਾਥ ਹੀ ਅਗੇ ਨੇ ਹੋਰ ਅਜੇ ਅਜ ਰਿਮਾਂਡ ਲੈ ਕੇ ਪੁੱਛਗਿਛ ਕਰਾਂਗੇ ਕੱਲ ਪਰਚਾ ਲੇਟ ਆਵਰ ਸਜਾ ਸਰ ਹੋਰ ਕਿਹਦੇ ਸਾਹਮਣੇ ਆ ਪੁੱਛਗਿਛ ਅਜ ਰਿਮਾਂਡ ਤੋਂ ਬਾਅਦ ਪੁੱਛਗਿਛ ਕਰਕੇ ਫਿਰ ਤੁਹਾਨੂੰ ਖਲਾਸਾ ਕਰਾਂਗੇ ਜੋ ਵੀ ਹੋਵੇ ਜੀ ਬ੍ਰਾਹਮਣ ਦਰਾਮ ਦੇ ਕੋ ਕੀ ਕੀ ਹੋਇਆ ਉਹ ਤੇ ਕਿੰਨੀ ਏ ਦੀ ਉਮਰ 25 ਤੋਂ 26 ਸਾਲ ਹੈ ਤੇ 1 ਕਿਲੋ 800 ਗ੍ਰਾਮ ਹੈਰੋਇਨ ਜਿਹੜੀ ਇਹਦੇ ਕੋਲ ਬਰਾਮਾ ਮੋਟਰਸਾਈਕਲ ਸਮੇਤ